ਇਸੇ ਰਾਹ ਪੈਣਾ ਈ ਨਾ, ਫਿਰ ਇੱਕ ਕੰਮ ਕਰ, ਫਿਰ ਜਾਂ ਤੇ ਇੱਕ ਸ਼ਰਾਬ ਦਾ ਗਲਾਸ ਫੜ ਕੇ ਨਾ ਹੱਥ 'ਚ ਵੀਡੀਓ ਪਾ ਦੇ, ਫਿਰ ਜਾਂ ਤੇਰੇ ਹੱਥ 'ਚ ਸ਼ਰਾਬ ਦਾ ਗਲਾਸ ਰਹਿ ਜਾਏਗਾ ਜਾਂ ਦੁਨੀਆ ਤੇ ਅਸੀਂ ਰਹਿ ਜਾਵਾਂਗੇ।
ਉਹ ਤੇ ਬਾਬਾ ਜੀ ਤੁਸੀਂ ਕਹਿ ਰਹੇ ਹੋ।
ਮੈਂ ਤੇ ਫਿਰ ਤੈਨੂੰ ਸਿੱਧੀ ਗੱਲ ਕਹਿਣ ਡਿਆ, ਜੇ ਤੈਨੂੰ ਇਸ ਚੀਜ਼ ਦਾ ਨਾ, ਜੇ ਤੈਨੂੰ ਪੰਜ ਰਤਨੀ ਦਾ, ਤੂੰ ਪੰਜ ਰਤਨੀ ਫਿਰ ਹੁਣ ਤੂੰ ਗੱਲ ਸੁਣ, ਤੂੰ ਹੱਥ 'ਚ ਪੰਜ ਰਤਨੀ ਰੱਖ ਕੇ ਵਿਖਾ ਦੇ, ਠੀਕ ਹੈ ਨਾ? ਜਾਂ ਤੇਰੇ ਹੱਥ 'ਚ ਪੰਜ ਰਤਨੀ ਰਹੇਗੀ ਤੇ ਜਾਂ ਫਿਰ ਅਸੀਂ ਰਵਾਂਗੇ। ਲੈ ਰਹਿ ਗਈ ਤੇਰੇ ਨਾਲ ਜ਼ਬਾਨ ਹੋ ਗਈ।
ਦੱਸੀ ਆਪਣੀ, ਤੇਰੀ ਸਿਚੁਏਸ਼ਨ ਆ।
ਮੈਂ ਤੇਰੀ ਸਿਚੁਏਸ਼ਨ ਦੀ ਨਹੀਂ ਗੱਲ ਕਰਦਾ, ਮੈਂ ਤੈਨੂੰ ਗੱਲ ਕਿਹੜੀ ਕਹੀ ਹੈ? ਮੈਂ ਤੈਨੂੰ ਹੋਰ ਵੀਡੀਓ ਕਿਹਾ ਤੂੰ ਆ ਪ੍ਰਮੋਸ਼ਨ ਨਹੀਂ ਕਰਨੀ, ਇਹ ਨਹੀਂ ਕਰਨੀ, ਉਹ ਨਹੀਂ ਕਰਨੀ? ਤੈਨੂੰ ਬੰਦਿਆਂ ਵਾਂਗੂ ਇੱਕ ਗੱਲ ਕਹੀ ਹੈ ਵੀ ਠੇਕੇ ਤੇ ਜਾ ਕੇ ਮੁੜ ਕੇ ਵੀਡੀਓ ਨਾ ਬਣਾ ਦੀਂ।
ਚਲੋ ਠੀਕ ਹੈ ਜੀ।
ਬੰਦਿਆਂ ਵਾਂਗੂ ਹਟਦਾ ਕਿ ਨਹੀਂ ਹਟਦਾ? ਮੈਨੂੰ ਇੱਕ ਦੋ ਚੀਜ਼ਾਂ ਜਵਾਬ ਦੇ ਦੇ ਬਸ।
ਨਹੀਂ, ਮੈਂ ਤਾਂ ਤੁਹਾਨੂੰ ਕਹਿ ਰਿਹਾ, ਮੈਂ ਡਿਲੀਟ ਕਰ ਦਿੰਦਾ ਵੀਡੀਓ।
ਮੁੜ ਕੇ ਇਹ ਕੰਮ ਨਾ ਹੋਵੇ, ਮੈਂ ਤੈਨੂੰ ਗੱਲ ਦੱਸਤੀ ਆ, ਮੁੜ ਕੇ ਤੂੰ ਜਿਹੜਾ ਪੰਜ ਰਤਨੀ ਪੰਜ ਰਤਨੀ ਕਰਦਾ ਫਿਰਦਾ, ਰਤਨ ਰੁਤਨ ਜੇ ਤੇਰੇ ਇੱਥੇ ਹੀ ਖਿਲਾਰ ਦੇਣੇ ਆ।